ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਾਈ। ਤੇ ਅੱਜ ਬਾਈ ਆਪਾਂ ਲੰਬਾ ਥੋੜ੍ਹਾ ਜਿਹਾ ਟਾਰਗੇਟ ਦਾ ਪੰਗਾ ਲਿਆ ਵਾ ਏ। ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਸੰਨੀ ਦੀਆਂ ਲਾਈਟਾਂ ਤੇ। ਇੱਥੇ ਸ਼ੋਰੂਮਾਂ ਦੀ ਆਪਾਂ ਸੀਵਰੇਜ ਪਾਈਪ ਪਾਉਣ ਵਾਸਤੇ ਆਏ ਹੋਏ ਹਾਂ। ਤੇ ਇੱਥੇ ਲੰਬੀ ਪਾਈਪ ਪੈਣੀ ਹੈ ਬਾਈ, ਇੱਕ ਸੌ ਅੱਸੀ ਫੁੱਟ ਪਾਈਪ। ਤੇ ਜੇਸੀਬੀ ਨਾਲ ਪਟਾਈ ਹੋ ਕਰਾ ਰਹੇ ਆਪਾਂ, ਉਹ ਜੇਸੀਬੀ ਲਾਈ ਹੋਈ ਹੈ। ਤੇ ਬਾਈ ਇੱਕ ਦੋ ਦਿਨ ਆਪਾਂ ਨੂੰ ਪਹਿਲਾਂ ਕਿਹਾ ਤਾਂ ਕੰਮ ਬਾਰੇ, ਇਹਦੇ ਕਰਕੇ ਉਹ ਮੀਂਹ ਕਰਕੇ ਥੋੜ੍ਹਾ ਜਿਹਾ ਮੌਸਮ ਖਰਾਬ ਹੋਣਾ ਕਰਕੇ ਕੰਮ ਆਪਣਾ ਲੇਟ ਹੋ ਗਿਆ ਤਾ, ਤਾਂ ਕਰਕੇ ਬਾਈ ਅੱਜ ਕਰ ਰਹੇ ਹਾਂ ਕੰਮ। ਤੇ ਨਾਲ ਦੀ ਨਾਲ ਬਾਈ ਸੜਕ ਵਾਲੇ ਆਏ ਹੋਏ ਬੰਦੇ, ਸੜਕ ਵੀ ਨਾਲ ਦੀ ਨਾਲ ਬਣੀ, ਇਸ ਕਰਕੇ ਕੰਮ ਆਪਾਂ ਨੂੰ ਛੇਤੀ ਕਰਨਾ ਪੈਣਾ। ਤਾਂ ਬਾਈ ਇਹ ਰੋਡ ਵੀ ਚੱਲਦਾ, ਇਹ ਗੱਡੀਆਂ ਗੁੱਡੀਆਂ ਆਈ ਜਾਂਦੀਆਂ। ਦੇਖਦੇ ਹਾਂ ਅੱਜ ਕਿਆ ਬਣਦਾ ਬਾਈ, ਗੱਡੀਆਂ ਹਟਾਉਣੀਆਂ ਪੈਣੀਆਂ ਨਾਲ ਦੀ ਨਾਲ। ਤੇ ਆਇਓ ਤੁਹਾਨੂੰ ਪਹਿਲਾਂ ਪਟਾਈ ਦਿਖਾਉਂਦੇ ਆ। ਛੇ ਇੰਚੀ ਪਾਈਪ ਪਾਉਣੀ ਹੈ ਬਾਈ। ਆਹ ਗਟਰ ਬਣਿਆ ਹੋਇਆ ਏ, ਇਹਦੇ ਵਿੱਚ ਆਪਾਂ ਨੇ ਬਾਈ ਲਾਈਨ ਜੋੜਨੀ ਹੈ।
उस्ताद उसी साइड को दाबो, इधर रहने दो। वो पाइप आ रहा है ना, वो सारा
ਆਹ ਗਟਰ ਵਿੱਚ ਆਪਾਂ ਨੇ ਛੇ ਇੰਚੀ ਲਾਈਨ ਜੋੜਨੀ ਹੈ ਬਾਈ।
ओ भारत जाए तो भाई उस साइड पड़ ले, वो वो पाइप
ਹੈਂ ਬਾਈ ਇੱਧਰ ਨੂੰ ਰੱਖੀ ਥੋੜ੍ਹਾ ਜਿਹਾ,
वो पाइप को छोड़ दो, क्योंकि वो टूटते जाएगा वहां तक कौन।
ਕਹਿ ਦੇ ਕਹਾਂ ਕਹਿ ਦੇ ਫਿਰ, ਪੁਰਾਣੀ ਪਾਈਪ ਪਈ ਹੋਈ ਹੈ। ਜੇਸੀਬੀ ਨਾਲ ਬਾਈ ਪਟਾਈ ਹੋ ਰਹੀ ਅੱਜ। ਤੇ ਅੱਗੇ ਦੇ ਲੈ ਕੇ ਨਾ ਇੱਕ ਸੌ ਅੱਠ ਅੱਸੀ ਫੁੱਟ ਪਾਈਪ ਪੈਣੀ ਆ। ਆਹ ਤਿਰਛੀ ਪਾਈਪ ਜਾਣੀ ਇੱਥੇ, ਹੌਦੀ ਹੁਦੀ ਬਣਾ ਕੇ ਉੱਧਰ ਤੱਕ ਲੈ ਕੇ ਜਾਉਂਗੇ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਦਿਖਾਉਂਦੇ ਤੁਹਾਨੂੰ ਅੱਜ ਦੀ ਦਿਨ ਦੀ ਪੂਰੀ ਗੱਲਬਾਤ। ਤੇ ਆਹ ਲੰਬੀ ਪਾਈਪ ਇੱਥੇ ਪਟਾਈ ਹੋਣੀ ਆ, ਗੱਡੀਆਂ ਗੁੱਡੀਆਂ ਹਟਾਉਣੀਆਂ ਪੈਣੀਆਂ। ਤੇ ਨਾਲੇ ਸੜਕਾਂ ਦਾ ਆਇਆ ਵਾ ਸਮਾਨ ਇੱਥੇ ਲਿਆ ਕੇ ਇੱਥੇ ਹੌਦੀਆਂ ਬਣਾ ਕੇ ਬਾਈ ਉਹ ਲੰਬੀ ਪਾਈਪ ਪੈਣੀ ਅੱਗੇ ਤੱਕ। ਛੇ ਇੰਚੀ ਲਾਈਨ ਦੱਬਣੀ ਹੈ ਬਾਈ ਆਪਾਂ ਨੇ, ਇੱਕ ਸੌ ਅੱਸੀ ਫੁੱਟ। ਜੇਸੀਬੀ ਨੇ ਪਟਾਈ ਸ਼ੁਰੂ ਕਰ ਲਈ ਤੇ ਪਾਈਪ ਆਪਣਾ ਆ ਰਿਹਾ ਰੇਹੜੀ ਤੇ। ਤੇ ਲੰਬਾ ਟਾਰਗੇਟ ਆ ਬਾਈ ਅੱਜ ਦਾ। ਮੇਨ ਪੰਗਾ ਬਾਈ ਇਸ ਗੱਲ ਦਾ, ਇਹ ਪਾਣੀ ਚੱਲਦਾ, ਇਹ ਚੱਲਦੇ ਪਾਣੀ 'ਚ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ ਪਲੰਬਰਾਂ ਵਾਸਤੇ, ਕਿਉਂਕਿ ਹੌਦੀ ਵੀ ਇਹ ਬਲੌਕ ਹੋਈ ਵੀ ਆ। ਹੌਦੀ ਵੀ ਢਾਹ ਭੰਨ ਕਰਕੇ ਲੇਬਰ ਵਾਲਾ ਬੰਦਾ ਲਾ ਕੇ ਨਵੇਂ ਸਿਰੇ ਬਣਾਉਣੀ ਆ। ਮਾਲਕ ਕਹਿੰਦੇ ਇੱਥੇ ਹੌਦੀ ਥੋੜ੍ਹੀ ਬੜੀ ਕਰਨੀ ਆ, ਉਹ ਢੱਕਣ ਉਹ ਦੋ ਫੁੱਟ ਵਾਲਾ ਫਰੇਮ ਫਿੱਟ ਕਰੂੰਗੇ ਆਪਾਂ ਇਹਦੇ ਵਿੱਚ।
ਜੇਸੀਬੀ ਦਾ ਬਾਈ ਕੰਮ ਥੋੜ੍ਹੀ ਦੇਰ ਰੁਕ ਗਿਆ। ਕਿਉਂ ਰੁਕ ਗਿਆ? ਗੱਡੀ ਖੜੀ ਹੈ ਗੱਬੇ ਆਲਟੋ, ਤੇ ਇਹਦੀ ਚਾਬੀ ਪਤਾ ਨਹੀਂ ਬਾਈ ਕਿਹਦੀ ਗੱਡੀ ਹੈ ਇਹ, ਪਤਾ ਨਹੀਂ ਲੱਗ ਰਿਹਾ ਕੁਛ। ਲੋਕ ਖੋਲ ਰਹੇ ਆ ਬਾਈ ਮੁੰਡੇ। ਖੁੱਲ ਗਿਆ, ਚਲੋ ਬਾਈ ਛੋਟੇ ਨਾਲ ਖੁੱਲ ਗਿਆ ਲੋਕ। ਤਾਰ ਦੇ ਹੈਂਡ ਬ੍ਰੇਕ ਬਾਬੂ। ਤੇ ਹੁਣ ਜੇਸੀਬੀ ਚੱਲੂਗੀ ਬਾਈ ਆਪਣੀ। ਉਹ ਹੌਦੀ ਦਾ ਜਿੱਥੇ ਬਸ ਬਣ ਗਈ ਬਣਾ ਦੇਣੀ ਹੈ ਬਾਈ। ਪਾਣੀ ਪੂਣੀ ਨਾ ਅੰਦਰ ਛੱਡੇ ਹੁਣ। ਬਸ ਠੀਕ ਆ, ਠੀਕ ਆ। ਉਹ ਹੱਦੀ ਦੇਖ ਕੇ ਅੰਦਰ ਗਾਹਾਂ ਜਾ ਕੇ ਡੂੰਗੀ ਤਾਂ ਨਹੀਂ ਕਾਹੋ ਕਰਤੀ। ਹਾਂ, ਉਹ ਪੈਪ ਜਾਂਦੀ ਇਹਨਾਂ ਦੀ। ਉਸਤਾਦ ਆ ਚੱਕ ਦੀ ਸਾਰੀ ਮਿੱਟੀ ਹੈ। ਵੀਹ ਵੀਹ ਫੁੱਟ ਦੀਆਂ ਲੈਂਥਾਂ ਆਪਾਂ ਦੱਬਤੀਆਂ ਬਾਈ। ਛੇ ਕੇ ਜੀ ਦਾ ਪਾਈਪ ਹੈ, ਫਿਨੋਲੈਕਸ ਦੀ ਪਾਈਪ ਲੈ ਕੇ ਆਏ ਤੇ ਆਪਾਂ। ਤੇ ਇੱਥੇ ਹੌਦੀਆਂ ਬਣੂਗੀਆਂ ਬਾਈ ਆਪਣੀਆਂ, ਤਿੰਨ ਹੌਦੀਆਂ ਬਣਨੀਆਂ, ਇੱਕ ਇੱਥੇ ਹੈ ਤੇ ਇੱਕ ਉਹ ਗਾਹਾਂ ਹੈ, ਤੇ ਉਹਦੇ ਤੇ ਇੱਕ ਹੌਦੀ ਆਪਣੀ ਇੱਧਰ ਬਣਨੀ ਹੈ ਬਾਈ ਪਿੱਛੇ, ਜਿੱਥੇ ਉਹ ਸਾਹਮਣੇ ਕਹੀ ਪਈ ਹੈ। ਤੇ ਆ ਸਾਰੇ ਸ਼ੋਰੂਮਾਂ ਦਾ ਪਾਣੀ ਆ ਬਾਈ ਇਹ ਸੀਵਰੇਜ ਦਾ। ਤੇ ਆਹ ਬਾਈ ਕਹਿੰਦੇ ਸਾਡੀ ਪਾਈਪ ਦਬ ਗਈ ਤੀ, ਤੇ ਇੱਥੇ ਲਿਆ ਕੇ ਨਵੀਂ ਪਾ ਦਿਓ ਬਾਈ। ਆਹ ਵੀ ਜੇਸੀਬੀ ਨਾਲ ਪਟਾਈ ਕਰਾਈ ਹੈ।
ਤੇ ਬਾਈ ਜੇਸੀਬੀ ਨਾਲ ਉੱਕਾ ਪੁੱਕਾ ਹੀ ਹੋਇਆ ਤਾਂ ਆਪਣਾ ਠੇਕਾ ਤਿੰਨ ਹਜ਼ਾਰ ਰੁਪਏ ਵਿੱਚ ਕਰਦੇ ਕਰਾਉਂਦੇ ਘੰਟਾ ਡੇਢ ਘੰਟਾ ਹੋਰ ਫਾਲਤੂ ਲੱਗ ਗਿਆ। ਬਾਈ ਕਹਿੰਦੇ ਪੰਜ ਹਜ਼ਾਰ ਰੁਪਏ ਲੱਗੂਗਾ ਹੁਣ। ਮੈਂ ਕਿਹਾ ਚਲੋ ਬਾਈ, ਮਾਰਕੀਟ ਵਾਲੇ ਬੰਦੇ ਦਲੇਰ ਐ, ਇਹ ਕਹਿੰਦੇ ਬਾਈ ਕੋਈ ਚੱਕਰ ਨਹੀਂ, ਕੰਮ ਹੋਣਾ ਚਾਹੀਦਾ ਆਪਣਾ ਵਧੀਆ। ਉਹ ਲਿਆ ਬਾਬੂ ਪਾਈਪ, ਬਾਬੂ ਚੱਕ ਲਿਆ ਪਾਈਪ ਫਿਰ ਇੱਕ ਲੈਂਥ। ਢਾਲ ਦੇ ਵਿੱਚ ਬਾਈ ਪਟਾਈ ਕਰਕੇ ਆਪਾਂ ਦੱਬੀ ਜਾਂਦੇ ਅੱਗੇ ਅੱਗੇ ਪੈਪ ਤੇ ਮਿੱਟੀ ਜੇਸੀਬੀ ਪੱਧਰੀ ਕਰੀ ਜਾਂਦੀ ਹੈ। ਐਂ ਗੱਲਬਾਤ ਅੱਜ ਦੀ। ਆ ਜਾ ਵੀ ਆ ਜਾ ਲੈ ਕੇ ਫਟਾਫਟ ਪੈਪ ਓਏ। ਜੇਸੀਬੀ ਨੇ ਬਾਈ ਮਿੱਟੀ ਕਰਤੀ ਪੱਧਰੀ ਸਾਰੀ। ਉਹ ਇੱਥੇ ਬਣਾਉਂਗੇ ਨਾ ਹੋਦੀ ਬਾਈ, ਉਹਨਾਂ ਦੀ ਪੈਪ ਨਾਲੇ ਜੋੜ ਦੂੰਗੇ ਵਿੱਚ ਆਪਾਂ ਇਹਦੇ। ਇੱਥੇ ਇਹ ਪਾਣੀ ਵਾਲੀ ਪੈਪ ਹੈ, ਉਹ ਵੀ ਟੁੱਟ ਗਈ ਮੈਂ ਖਾਣਾ ਜੇਸੀਬੀ ਨਾਲ।
ਇਹ ਪਾਣੀ ਵਾਲੀ ਆ।
ਹੂੰ ਜੇਸੀਬੀ ਨੇ ਬਾਈ ਮਿੱਟੀ ਪੱਧਰੀ ਕਰਤੀ ਤੇ ਪੈਪ ਥੋੜ੍ਹਾ ਜਿਹਾ ਆਪਣੇ ਕੋਲ ਘਟ ਗਿਆ, ਹੋਰ ਲਿਆਉਣਾ ਪੈਣਾ। ਤੇ ਹੌਦੀਆਂ ਦਾ ਕੰਮ ਰਹਿ ਗਿਆ ਹੁਣ ਬਣਨੇ ਦੇ। ਆਹ ਬਾਈਆਂ ਨੇ ਵੀ ਅਲੱਗ ਪੈਪ ਪਵਾ ਲਈ, ਇਹਦੇ ਕਰਕੇ ਬਾਈ ਪੈਪ ਘਟ ਗਿਆ। ਉੱਥੇ ਗਟਰ 'ਚੋਂ ਵੀ ਅਲੱਗ ਪੈਪ ਜੋੜਨੀ ਹੈ। ਉਹ ਬਾਬੂ ਆਉਂਦਾ ਆਉਣਾ।
ਮੈਂ ਦੱਸਿਆ ਨਹੀਂ ਵੀਰੇ ਕੁਛ।
ਹਾਂਜੀ ਦੱਸਦਾ ਜੀ ਇੱਕ ਮਿੰਟ। ਆਹ ਗਟਰ the and ਆ ਉਰੇ, ਇੱਥੇ ਹੌਦੀ ਬਣ ਕੇ ਬਾਈ ਪੈਪ ਇੱਥੇ ਐਂਡ ਹੋ ਜਾਣਾ। ਤੇ ਇੱਥੇ ਆ ਪੈਪ ਐ ਜਾਂਦੀ ਤੀ, ਇਹ ਵੀ ਤੋੜ ਤੋੜਤੀ, ਇੱਥੇ ਨਵੇਂ ਸਿਰੇ ਜੋੜ ਕੇ ਫਿਰ ਇਹਨੂੰ ਚਾਲੂ ਕਰੂੰਗੇ।